ਤਰਨਤਾਰਨ ਸ਼ਹਿਰ ਦੇ ਵਿੱਚ ਲਖਵਿੰਦਰ ਸਿੰਘ ਲੱਕੀ ਪਾਗਲ ਨੂੰ ਸ਼ਹਿਰੀ ਪ੍ਰਧਾਨ ਕਾਂਗਰਸ ਕਮੇਟੀ ਦਾ ਬਣਾਇਆ ਗਿਆ ਹੈ। ਮੈਂ ਇਹਨਾਂ ਦਾ ਇਤਿਹਾਸ ਤੁਹਾਨੂੰ ਦੱਸ ਦਿੰਦਾ ਹਾਂ। ਇਹਨਾਂ ਦੇ ਪਿਤਾ ਸਰਦਾਰਾ ਸਿੰਘ ਪਾਗਲ ਬੇਅੰਤ ਸਿੰਘ ਦੇ ਬਹੁਤ ਹੀ ਨੇੜੇ ਸਨ ਅਤੇ ਇਹਨਾਂ ਨਾਲ ਬਹੁਤ ਪਿਆਰ ਕਰਦੇ ਸਨ, ਔਰ ਜਦੋਂ ਇਹਨਾਂ ਦੇ ਪਿਤਾ ਜੀ ਦੀ ਡੈਥ ਹੋਈ ਤਾਂ ਇਸ ਜਿਹੜੀ ਰੋਡ ਹੈ, ਇਸ ਦਾ ਨਾਂ ਰੇਲਵੇ ਰੋਡ ਦੀ ਬਜਾਏ ਕੱਟ ਕੇ ਸਰਦਾਰ ਪਾਗਲ ਸਿੰਘ ਮਾਰਗ ਰੱਖਿਆ ਗਿਆ। ਇਸੇ ਤਰ੍ਹਾਂ ਹੀ ਉਹ ਜਗਬਾਣੀ ਦੇ ਵਿੱਚ ਆਪਣੇ ਲੇਖ ਲਿਖਦੇ ਸਨ, ਜਿਸ ਨਾਲ ਉਹ ਸਾਰੇ ਹਿੰਦੁਸਤਾਨ ਤੇ ਜਿੱਥੇ ਵੀ ਜਗਬਾਣੀ ਜਾਂਦੀ ਸੀ, ਉਹਦੇ ਉਹ ਪ੍ਰਸਿੱਧ ਮਤਲਬ ਕਵੀ ਸਨ, ਲੇਖਕ ਸਨ ਔਰ ਲੋਕ ਉਹਨਾਂ ਦਾ ਮਾਣ ਕਰਦੇ ਸਨ। ਉਹਨਾਂ ਦੇ ਸੁਪੁੱਤਰ ਨਾਲ ਗੱਲਬਾਤ ਕਰਨ ਜਾ ਰਹੇ ਹਾਂ ਕਿ ਉਹਨਾਂ ਨੇ ਆਪਣੇ ਪਿਓ ਪਿਤਾ ਜੀ ਦੀ ਵਿਰਾਸਤ ਨੂੰ ਅੱਗੇ ਲਿਜਾਂਦੇ ਹੋਏ ਆਪਣੇ ਲੋਕਾਂ ਦੇ ਜੋ ਉਹਨਾਂ ਨੂੰ ਅਹੁਦਾ ਮਿਲਿਆ ਹੈ, ਉਹ ਲੋਕਾਂ ਦੀ ਸੇਵਾ ਕਿਸ ਤਰ੍ਹਾਂ ਕਰਨਗੇ। ਲੱਕੀ ਜੀ, ਤੁਹਾਡਾ ਧੰਨਵਾਦ ਫਾਸਟ ਵੇ ਵੱਲੋਂ।
ਬੜੀ ਮਿਹਰਬਾਨੀ ਜੀ ਤੁਹਾਡੀ, ਤੁਸੀਂ ਮਿਲਣ ਆਏ ਜੇ। ਹਾਂਜੀ।
ਸਰ।
ਦੇਖੋ ਜੀ, ਸਾਰੇ ਤਰਨਤਾਰਨ ਦੇ ਪੁਰਾਣੇ ਕਾਂਗਰਸੀ ਜਿੰਨੇ ਵੀ ਹੈਗੇ ਸੀਗੇ, ਉਹ ਸਾਰੇ ਕਹਿੰਦੇ ਸੀਗੇ ਵੀ ਇੱਕ ਪੁਰਾਣਾ ਇਕੱਠ ਕੀਤਾ ਜਾਵੇ, ਕਿਉਂਕਿ ਜਿਹੜੇ ਨਵੇਂ ਆ ਗਏ ਨਾ ਕਾਂਗਰਸ ਦੇ ਵਿੱਚ, ਉਹ ਵੀ ਸਭ ਜੀ ਆਇਆਂ ਨੂੰ, ਲੇਕਿਨ ਉਹਨਾਂ ਨੇ ਪੁਰਾਣਿਆਂ ਨੂੰ ਬਹੁਤ ਜਣਿਆਂ ਨੇ ਇਗਨੋਰ ਕਰ ਦਿੱਤਾ ਸੀ। ਪੁਰਾਣੇ ਟੋਟਲ ਜਿੰਨੇ ਵੀ ਟਕਸਾਲੀ ਕਾਂਗਰਸੀ ਸੀ, ਉਹਨਾਂ ਸਾਰਿਆਂ ਬੈਠ ਕੇ ਇਕੱਠ ਕਰਕੇ ਇਹ ਮਤਾ ਪਾਸ ਕੀਤਾ ਵੀ ਸਾਨੂੰ ਪੁਰਾਣਾ ਹੀ ਟਕਸਾਲੀ ਪ੍ਰਧਾਨ ਚਾਹੀਦਾ। ਦੇਖੋ ਜੀ, ਬਿਜ਼ਨਸ ਤਕਰੀਬਨ ਮੈਂ ਕਾਫੀ ਹੱਦ ਤੱਕ ਆਪਣੇ ਬੇਟੇ ਨੂੰ ਸੰਭਾਲ ਦਿੱਤਾ ਹੈ। ਮੈਂ ਵੈਸੇ ਰਿਟਾਇਰਮੈਂਟ ਜ਼ਿੰਦਗੀ ਜੀ ਰਿਹਾ।
ਠੀਕ ਹੈ ਜੀ।
ਠੀਕ ਹੈ ਨਾ? ਬਾਕੀ ਹੁਣ ਮੇਰਾ ਫਰਜ਼ ਇਹ ਹੈ, ਮੈਂ ਸਿਰਫ ਕਾਂਗਰਸ ਦੀ ਸੇਵਾ ਕਰਨੀ ਹੈ, ਕਾਂਗਰਸ ਪਾਰਟੀ ਦੀ ਔਰ ਆਏ ਗਏ ਲੋਕਾਂ ਦੀ। ਬਸ ਇਹੋ ਮੈਂ ਤਾਂ ਮਤਲਬ ਇਹ ਅੱਜ ਦਾ ਨਹੀਂ, ਇਹ ਤਕਰੀਬਨ ਚਾਰ ਪੰਜ ਸਾਲ ਤੋਂ ਹੀ ਮੈਂ ਸ਼ਹਿਰ ਵਿੱਚ ਹਰ ਸੰਸਥਾ ਦੇ ਨਾਲ ਜੁੜਿਆ ਹੋਇਆ ਤੇ ਹਰ ਸੰਸਥਾ ਦੇ ਨਾਲ ਮੈਂ ਚੱਲਦਾ ਪਿਆ। ਬਿਲਕੁਲ ਜੀ, ਸਾਰਿਆਂ ਨੂੰ ਨਾਲ ਲੈ ਕੇ ਤੁਰਿਆ ਵਾਂ। ਮੈਂ ਕਾਫੀ ਹੱਦ ਤੱਕ ਪੁਰਾਣੇ ਕਾਂਗਰਸੀਆਂ ਨੂੰ ਮਨਾ ਲਿਆ ਹੈ। ਬਾਕੀ ਜਿਹੜੇ ਰਹਿ ਗਏ ਆ, ਉਹ ਵੀ ਇੱਕ ਦੋ ਦਿਨਾਂ 'ਚ ਮਨਾਏ ਜਾਣਗੇ ਤੇ ਫਿਰ ਉਹਨਾਂ ਨੂੰ ਸਨਮਾਨਿਤ ਕੀਤਾ ਜਾਏਗਾ। ਹਰ ਇੱਕ ਪੁਰਾਣੇ ਕਾਂਗਰਸੀ ਨੂੰ ਉਹਦੇ ਹਿਸਾਬ ਦੇ ਨਾਲ ਉਹਦੇ ਅਹੁਦੇ ਨਾਲ ਨਵਾਜਿਆ ਜਾਏਗਾ। ਇਹਨਾਂ ਦਾ ਧੰਨਵਾਦ ਕਰਦਾ ਰਾਜਾ ਵੜਿੰਗ ਜੀ ਦਾ, ਜੀਰਾ ਸਾਹਿਬ ਦਾ, ਪ੍ਰਤਾਪ ਸਿੰਘ ਬਾਜਵਾ ਜੀ ਦਾ, ਗਿੱਲ ਸਾਹਿਬ ਦਾ, ਰਾਜਵੀਰ ਸਿੰਘ ਗਿੱਲ ਅ, ਭੁੱਲਰ ਜੀ ਦਾ, ਜਿਨ੍ਹਾਂ ਨੇ ਮੇਰਾ ਸਾਥ ਦਿੱਤਾ ਹੈ। ਸਾਰੇ ਪੁਰਾਣੀ ਕਾਂਗਰਸ ਨੂੰ ਉਠਾਉਣ ਵਾਸਤੇ ਉਹਨਾਂ ਨੇ ਸਾਥ ਦਿੱਤਾ ਹੈ। ਰਾਜਾ ਵੜਿੰਗ ਜੀ ਨੇ ਸਪੈਸ਼ਲ ਕਿਹਾ ਵੀ ਟੋਟਲ ਪੁਰਾਣੇ ਜਿੰਨੇ ਵੀ ਰੁੱਸੇ ਹੋਏ ਕਾਂਗਰਸੀ ਹੈ, ਟਕਸਾਲੀ ਕਾਂਗਰਸੀ ਹੈ, ਉਹਨਾਂ ਨੂੰ ਨਾਲ ਲੈ ਕੇ ਚੱਲਣਾ, ਬਾਹਰ ਕਿਸੇ ਨੂੰ। ਤੁਹਾਡੀ
ਸੋ ਇਹ ਸਨ ਇੰਦਰ ਸਿੰਘ ਲੱਖੀ ਪਾਗਲ, ਜਿਨ੍ਹਾਂ ਨੂੰ ਕਿ ਸ਼ਹਿਰੀ ਪ੍ਰਧਾਨ ਕਾਂਗਰਸ ਕਮੇਟੀ ਦਾ ਬਣਾਇਆ ਗਿਆ ਹੈ। ਔਰ ਇੱਕ ਚੀਜ਼ ਇਹ ਭੁੱਲ ਜਾਣ ਕਿ ਅੱਜ ਰਾਹੁਲ ਗਾਂਧੀ ਜੀ ਦਾ ਜਨਮ ਦਿਨ ਹੈ। ਇਹਨਾਂ ਨੂੰ ਕਹਾਂਗੇ ਵੀ ਸਾਰੀ ਕਾਂਗਰਸ ਨੂੰ ਤੁਸੀਂ
ਦੇਖੋ ਜੀ, ਬੜੀ ਖੁਸ਼ੀ ਦੀ ਗੱਲ ਹੈ, ਅੱਜ ਸਾਡੇ ਕੌਮੀ ਲੀਡਰ ਰਾਹੁਲ ਗਾਂਧੀ ਜੀ ਦਾ ਬਰਥਡੇ ਹੈਗਾ ਹੈ। ਅਸੀਂ ਮਨਾਵਾਂਗੇ, ਉਹਨਾਂ ਨੂੰ ਵਧਾਈ ਦਿੰਦੇ ਹਾਂ, ਕੰਗ੍ਰੈਚੁਲੇਸ਼ਨ ਕਰਦੇ ਹਾਂ, ਸਭ ਤੋਂ ਜ਼ਿਆਦਾ ਉਹਨਾਂ ਨੂੰ ਵਧਾਈ।